ਮਹਿਮਾਨ ਤੇ ਰਿਸਪੈਕਟਡ ਪ੍ਰਧਾਨ ਸਾਹਿਬ ਸ਼੍ਰੀ ਗੁਲਜ਼ਾਰ ਸੰਧੂ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਮੇਰੇ ਤੋਂ ਪਹਿਲਾਂ ਜਿੰਨੇ ਵੀ ਵਕਤਾ ਬੋਲ ਕੇ ਗਏ ਨੇ, ਬਹੁਤ ਸੋਹਣਾ ਬੋਲ ਕੇ ਗਏ ਨੇ। ਮੈਨੂੰ ਇੰਝ ਲੱਗਦਾ ਰਿਹਾ ਵੀ ਇਹ ਮੇਰੇ ਕਹਿਣ ਵਾਲੀ ਲਾਈਨ ਇਹ ਬੋਲ ਗਏ, ਇਹ ਬੋਲ ਗਏ। ਮੇਰੇ ਕੋਲ ਹੁਣ ਬਹੁਤ ਥੋੜਾ ਮੈਟਰ ਬਚਿਆ ਹੈ ਤੁਹਾਡੇ ਨਾਲ ਸ਼ੇਅਰ ਕਰਨ ਨੂੰ। ਬਾਕੀ ਅੱਜ ਦੇ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਆ, ਬੜੇ ਸੋਹਣੇ ਤਰੀਕੇ ਨਾਲ ਹੋਈ ਸੀ। ਕਰਮਜੀਤ ਗਰੇਵਾਲ ਜੀ ਨੇ ਇੰਨਾ ਸੋਹਣੇ ਤਰੀਕੇ ਦੇ ਨਾਲ ਉਹ ਪ੍ਰੋਗਰਾਮ ਸ਼ੁਰੂ ਕੀਤਾ ਕਿ ਪਿਛਲੀ ਵਾਰੀ ਦੇ ਮੁਕਾਬਲੇ ਅੱਜ ਦਾ ਪ੍ਰੋਗਰਾਮ, ਪਿਛਲੀ ਵਾਰੀ ਨਾਲੋਂ ਮੈਨੂੰ ਅੱਜ ਦਾ ਪ੍ਰੋਗਰਾਮ ਵਧੇਰੇ ਰੌਚਕ ਲੱਗਿਆ। ਬਾਕੀ ਸਮੱਸਿਆਵਾਂ, ਸਾਡੀ ਕੋਈ ਵੀ ਸਮੱਸਿਆ ਐਸੀ ਨਹੀਂ ਹੈ ਜਿਹੜੀ ਸਾਡੀ ਪੰਜਾਬੀ ਸਾਹਿਤ, ਸੌਰੀ, ਦਿੱਲੀ ਸਾਹਿਤ ਸਭਾ ਵੱਲੋਂ ਹੱਲ ਨਾ ਹੁੰਦੀ ਹੋਵੇ। ਇਸ ਕਰਕੇ ਸਾਨੂੰ ਸਾਰਾ ਕੁਝ ਇਹਨਾਂ ਵੱਲੋਂ ਟਾਈਮ ਤੇ ਮਿਲਦਾ ਹੈ ਔਰ ਮੈਂ ਬਹੁਤ ਇਹਨਾਂ ਦੀ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਸਿਲੈਕਸ਼ਨ ਹੈ ਕਿਤਾਬਾਂ ਦੀ, ਉਹ ਵਾਕਈ ਮਤਲਬ ਕਿਤਾਬਾਂ ਤੇ ਸ਼ਾਇਦ ਅਸੀਂ ਉਹ ਵੈਸੇ ਵੀ ਖਰੀਦ ਸਕਦੇ ਹੋਈਏ, ਪਰ ਜੋ ਜਿਸ ਤਰੀਕੇ ਨਾਲ ਉਹਨੂੰ ਪਤਾ ਹੁੰਦਾ ਹੈ ਕਿ ਕਿਹੜੀ ਕਿਤਾਬ ਪਾਠਕਾਂ ਦੇ ਪੜ੍ਹਨ ਯੋਗ ਆ, ਉਹ ਕਿਤਾਬਾਂ ਜਿਹੜੀਆਂ ਇਹਨਾਂ ਵੱਲੋਂ ਆਉਂਦੀਆਂ ਨੇ, ਇਹਨਾਂ ਦੀ ਉਹਨਾਂ ਦੀ ਕੋਸਟ ਮਨੀ ਵਾਈਜ਼ ਵੀ ਤੇ ਗਿਆਨ ਵਾਈਜ਼ ਵੀ ਉਹ ਬਹੁਤ ਕੋਸਟਲੀ ਹੁੰਦੀਆਂ ਨੇ। ਬਾਕੀ ਕੁਝ ਗੱਲਾਂ ਮੈਂ ਪਬਲਿਕ ਨੂੰ ਨਾਲ ਜੋੜਨ ਵਾਸਤੇ ਵੀ ਆਪਾਂ ਕੀ ਕੀ ਉਪਰਾਲੇ ਕਰ ਸਕਦੇ ਹਾਂ। ਲਾਇਬ੍ਰੇਰੀ ਬਣਾਉਣੀ ਓਨਾ ਔਖਾ ਕੰਮ ਨਹੀਂ ਹੈ ਜਿੰਨਾ ਲਾਇਬ੍ਰੇਰੀ ਨੂੰ ਅੱਗੇ ਲੈ ਕੇ ਚੱਲਣਾ। ਉਹਦੇ ਵਾਸਤੇ ਅਸੀਂ ਜੋ ਉਪਰਾਲੇ ਕਰਦੇ ਹਾਂ ਆਪਣੇ ਲੈਵਲ ਤੇ ਛੋਟੇ ਛੋਟੇ, ਅੱਜ ਕੱਲ੍ਹ ਸਕੂਲਾਂ ਦੇ ਵਿੱਚ ਨਾ ਇੱਕ ਬੈਗਲੈਸ ਡੇ, ਮਹੀਨੇ ਦੇ ਵਿੱਚ ਇੱਕ ਸੈਚਰਡੇ, ਸ਼ਾਇਦ ਲਾਸਟ ਸੈਚਰਡੇ ਹੁੰਦਾ ਹੈ, ਉਹਨੂੰ ਬੈਗਲੈਸ ਡੇ ਕਿਹਾ ਜਾਂਦਾ ਹੈ ਸਰਕਾਰ ਦੀ ਕਿਸੇ ਪਾਲਿਸੀ ਦੇ ਅੰਦਰ। ਸਾਡੇ ਫਿਰ ਉਸ ਦਿਨ ਸਟਾਫ ਨੂੰ ਵੀ ਨਹੀਂ ਸਮਝ ਲੱਗਦੀ ਵੀ ਅੱਜ ਹੁਣ ਬੱਚਿਆਂ ਨੂੰ ਕਿਵੇਂ ਸੰਭਾਲੀਏ ਬੈਗਲੈਸ ਡੇ ਤੇ। ਉਹ ਫਿਰ ਸਾਨੂੰ ਫੋਨ ਕਰਕੇ ਪੁੱਛ ਲੈਂਦੇ ਨੇ ਵੀ ਅੱਜ ਲਾਇਬ੍ਰੇਰੀ ਲੈ ਆਈਏ? ਫਿਰ ਅਸੀਂ ਆਪਣੀ ਕਪੈਸਿਟੀ ਅਨੁਸਾਰ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਤੁਸੀਂ ਇੰਨੇ ਬੱਚੇ ਭੇਜ ਦਿਓ। ਫਿਰ ਉਹ ਪੱਚੀ ਤੀਹ ਬੱਚੇ ਆਪਣੇ ਭੇਜ ਦਿੰਦੇ ਨੇ। ਸਾਡੇ ਕੋਲ ਉੱਥੇ ਇੱਕ ਵੱਖਰੀ ਪਾਰਕ ਆ, ਉੱਥੇ ਫਿਰ ਉਹਨਾਂ ਨੂੰ ਬੜੇ ਫਰੈਂਡਲੀ ਮਾਹੌਲ ਵਿੱਚ ਬੱਚਿਆਂ ਨੂੰ, ਸਟਾਫ ਨੂੰ ਬਿਠਾ ਕੇ ਅਸੀਂ ਉਹਨਾਂ ਨੂੰ ਕੋਈ ਨਾ ਕੋਈ ਸਾਹਿਤਕ ਕਹਾਣੀ ਸੁਣਾਉਂਦੇ ਹਾਂ। ਮੈਨੂੰ ਖੁਦ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਆ। ਪਿਛਲੀ ਵਾਰੀ ਮੇਰੇ ਕੋਲ ਬੱਚੇ ਆਏ ਸੀ ਤੇ ਮੈਂ ਉਹਨਾਂ ਨੂੰ ਟੋਭਾ ਟੇਕ ਸਿੰਘ ਕਹਾਣੀ ਸੁਣਾਈ ਸੀ ਤੇ ਕੁਛ ਉਹਨਾਂ ਨੂੰ ਹੋਮਵਰਕ ਦਿੱਤਾ ਸੀ ਕਿ ਲਾਹੌਰ ਦਾ ਪਾਗਲਖਾਨਾ ਕਿਤਾਬ ਹੈ ਨਾ ਅਨਿਰੁੱਧ ਕਾਲਾ ਜੀ ਦੀ, ਉਹ ਤੁਹਾਡੇ ਵੱਲੋਂ ਹੀ ਭੇਜੀ ਗਈ ਹੈ। ਹਾਂ, ਉਹਦੀ ਪੰਜਾਬੀ ਅਨੁਵਾਦ ਕੀਤਾ ਹੈ ਕੁਲਵੀਰ ਗੋਜਰਾ ਜੀ ਨੇ। ਉਹਦੇ ਵਿੱਚੋਂ ਮੈਂ ਇੱਕ ਦੋ ਇੰਸੀਡੈਂਟਸ ਬੱਚਿਆਂ ਨੂੰ ਸੁਣਾਏ ਔਰ ਬੱਚੇ ਇੰਨੇ ਜ਼ਿਆਦਾ ਇਨ ਟੱਚ ਹੋ ਗਏ ਉਹਦੇ ਨਾਲ ਕਿ ਉਹ ਬੱਚ ਉਹ ਕਿਤਾਬ ਸਾਡੀ ਲਾਇਬ੍ਰੇਰੀ 'ਚ ਵਾਪਸ ਮੁੜਦੀ ਨਹੀਂ ਹੈ। ਉਹ ਬੱਚੇ ਇੱਕ ਦੂਜੇ ਤੋਂ ਬਾਅਦ, ਮਤਲਬ ਇਸ ਤੋਂ ਪਹਿਲਾਂ ਮੈਂ ਇੱਕ ਇੰਸੀਡੈਂਸ ਸੁਣਿਆ ਸੀ, ਪੂਰਨਮਾਸ਼ੀ ਕਿਤਾਬ ਜਦੋਂ ਉੱਨੀ ਸੌ ਉਣੰਜਾ ਦੇ ਵਿੱਚ ਪਬਲਿਸ਼ ਹੋਈ ਸੀ ਤੇ ਉੱਨੀ ਸੌ ਬਵੰਜਾ ਦੀ ਇੱਕ ਗੱਲ ਗੁਰਬਚਨ ਭੁੱਲਰ ਜੀ ਸੁਣਾਉਂਦੇ ਹੁੰਦੇ ਨੇ, ਦਿੱਲੀ ਦੇ ਬੜੇ ਸੂਝਵਾਨ ਪੰਜਾਬੀ ਰਾਈਟਰ ਨੇ। ਉਹਨਾਂ ਦੀ ਕਿਤਾਬ 'ਚ ਮੈਂ ਇੱਕ ਗੱਲ ਇੱਕ ਦਿਨ ਪੜ੍ਹੀ ਕਿ ਉਹ ਪੰਜਾਬੀ ਦੀ ਕਿਤਾਬ ਹੈ ਪੂਰਨਮਾਸ਼ੀ ਪੜ੍ਹ ਰਿਹਾ ਸੀ, ਆਪਣੀ ਬੈਠਕ ਦੇ ਵਿੱਚ ਆਪਣੇ ਦੋਸਤ ਨੂੰ ਸੁਣਾ ਰਿਹਾ ਸੀ, ਕੋਲੋਂ ਦੀ ਕੋਈ ਲੰਘਿਆ ਜਾਂਦਾ ਸੀ, ਉਹਦੇ ਕੰਨ ਆਵਾਜ਼ ਪੈ ਗਈ ਔਰ ਉੱਥੇ ਹੀ ਬੈਠ ਕੇ ਉਹ ਕਹਾਣੀ ਸੁਣਨ ਲੱਗ ਗਿਆ। ਅਗਲੇ ਦਿਨ ਫਿਰ ਸਵੇਰੇ ਉਹਨੇ ਪੁੱਛਿਆ ਵੀ ਰਾਤੀ ਤੁਸੀਂ ਜਿਹੜੀ ਕਿਤਾਬ ਪੜ੍ਹਦੇ ਸੀ, ਉਹ ਕਿਹੜੀ ਕਿਤਾਬ ਸੀ, ਕਿਹਦੀ ਕਿਤਾਬ ਸੀ? ਤੇ ਉਹ ਹਾਸੇ ਨਾਲ ਲਿਖਦੇ ਨੇ ਉਹਦੇ 'ਚ, ਕਹਿੰਦੇ ਵੀ ਫਿਰ ਉਸ ਦਿਨ ਤੋਂ ਬਾਅਦ ਇਹ ਚੀਜ਼ ਮੇਰੇ ਗਲ ਹੀ ਪੈ ਗਈ ਵੀ ਮੈਂ ਉਹ ਪੂਰਨਮਾਸ਼ੀ ਦਾ ਪਾਠ ਪਤਾ ਨਹੀਂ ਕਿੰਨੇ ਲੋਕਾਂ ਦੇ ਵਿੱਚ ਮੈਨੂੰ ਉਹ ਪਾਠ ਕਰਨਾ ਪਿਆ, ਵੀ ਜਿਨ੍ਹਾਂ ਲੋਕਾਂ ਨੂੰ ਅੱਖਰ ਗਿਆਨ ਵੀ ਨਹੀਂ ਸੀ, ਜਿਹੜੇ ਅਨਪੜ੍ਹ ਸੀ। ਸੋ ਕਈ ਕਈ ਕਿਤਾਬਾਂ ਇੰਨਾ ਪ੍ਰਭਾਵ ਛੱਡ ਜਾਂਦੀਆਂ ਨੇ ਕਿ ਜਿਹੜੇ ਲੋਕੀ ਅੱਖਰ ਗਿਆਨ ਤੋਂ ਕੋਰੇ ਵੀ ਹੁੰਦੇ ਨੇ, ਉਹਨਾਂ ਦੇ ਵੀ ਦਿਲ ਦੇ ਵਿੱਚ ਉਹ ਕਿਤਾਬਾਂ ਵੱਸਦੀਆਂ ਨੇ। ਜਿਵੇਂ ਮੈਡਮ ਵਿਨੀਤਾ ਨੇ ਸ਼ੁਰੂ 'ਚ ਇੱਕ ਗੱਲ ਕੀਤੀ ਸੀ ਵੀ ਉਹਨਾਂ ਦਾ ਦਿਹਾਤ ਨਾਲ ਬਹੁਤਾ ਸੰਬੰਧ ਨਹੀਂ ਰਿਹਾ, ਪਰ ਸਾਡਾ ਕੰਮ ਇਸ ਤੋਂ ਉਲਟਾ। ਮੈਡਮ, ਸਾਨੂੰ ਤਾਂ ਬਹੁਤ ਬੇਸ ਤੋਂ ਸ਼ੁਰੂ ਕਰਨਾ ਪੈਂਦਾ ਹੈ। ਜਿਹੜੇ ਬੰਦੇ ਕਾਲਜ ਯੂਨੀਵਰਸਿਟੀਆਂ ਨਾਲ ਰਿਲੇਟਡ ਨੇ, ਉਹਨਾਂ ਨੂੰ ਤੇ ਆਲਰੇਡੀ ਕਿਤਾਬਾਂ ਬਾਰੇ ਬਹੁਤ ਜਾਣਕਾਰੀ ਹੁੰਦੀ ਹੈ। ਸਾਨੂੰ ਤਾਂ ਉਹਨਾਂ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ ਹੈ ਜਿਨ੍ਹਾਂ ਨੂੰ ਹਾਲੇ ਤੱਕ ਇਹ ਵੀ ਨਹੀਂ ਪਤਾ ਵੀ ਇੱਕ ਡਾਕਟਰ ਸ਼ਬਦ ਹੈ ਨਾ, ਇੱਕ ਮੈਡੀਕਲ ਵਾਲਾ ਡਾਕਟਰ ਹੁੰਦਾ ਹੈ। ਮੇਰੇ ਮੈਂ ਖੁਦ ਇੱਕ ਮੈਡੀਕਲ ਦੀ ਡਾਕਟਰ ਹਾਂ, ਮੈਂ ਲਾਇਬ੍ਰੇਰੀ 'ਚ ਬੈਠਦੀ ਹਾਂ। ਕੁਛ ਜਿਹੜੇ ਅਨਪੜ੍ਹ ਲੋਕ ਆਉਂਦੇ ਨੇ, ਉਹਨਾਂ ਨੂੰ ਇਹੀ ਸਮਝ ਨਹੀਂ ਲੱਗਦੀ ਵੀ ਇੱਕ ਉਹ ਪੀ ਐਚ ਡੀ ਵਾਲਾ ਡਾਕਟਰ ਹੁੰਦਾ ਹੈ, ਇੱਕ ਤੁਸੀਂ ਡਾਕਟਰ ਹੋ, ਵੀ ਇਹਨਾਂ 'ਚ ਫਰਕ ਕੀ ਹੈ। ਕਈ ਵਾਰੀ ਉਹਨਾਂ ਨੂੰ ਸਮਝਾਈਦਾ ਹੈ ਵੀ ਨਹੀਂ, ਇਹ ਕਿਤਾਬਾਂ ਦੇ ਡਾਕਟਰ ਨੇ ਜਿਹੜੇ ਆਪਣੇ ਕੋਲ ਆਏ ਨੇ। ਫਿਰ ਉਹ ਇੱਦਾਂ ਪੁੱਛਦੇ ਨੇ ਜੀ, ਕਿਤਾਬਾਂ ਨੂੰ ਨਾ ਤਾਂ ਖੰਘ ਆਉਂਦੀ, ਨਾ ਜ਼ੁਕਾਮ ਹੁੰਦਾ, ਨਾ ਬੁਖਾਰ ਹੁੰਦਾ, ਇਹ ਕਿਤਾਬਾਂ ਦੇ ਕਾਹਦੇ ਡਾਕਟਰ ਹੁੰਦੇ ਨੇ? ਸੋ ਸਾਨੂੰ ਤਾਂ ਸਾਡੀਆਂ ਤਾਂ ਪ੍ਰੋਬਲਮ ਬੜੀਆਂ ਬੇਸਿਕ ਲੈਵਲ ਦੀਆਂ ਨੇ ਵੀ ਜਿੱਥੇ ਸਾਨੂੰ ਉਹਨਾਂ ਨੂੰ ਇਹ ਤੱਕ ਸਮਝਾਉਣਾ ਪੈਂਦਾ ਵੀ ਆਹ ਜਿਹੜਾ ਬੰਦਾ ਤੁਹਾਡੇ ਸਾਹਮਣੇ ਬੈਠਾ ਹੈ ਵੀ ਇਹ ਡਾਕਟਰ। ਸਾਡੇ ਪਿੰਡ ਦੇ ਹੀ ਇੱਕ ਪੀ ਐਚ ਡੀ ਡਾਕਟਰ ਨੇ ਤੇ ਉਹਨਾਂ ਦੇ ਬਾਰੇ ਮਤਲਬ ਗੱਲ ਪਿੰਡ ਦੇ ਜਿਹੜੇ ਬਜ਼ੁਰਗ ਨੇ ਉਹ ਕਿਵੇਂ ਕਰਦੇ ਨੇ, ਉਹ ਕਹਿੰਦੇ ਬਾਪੂ ਕਾਮਰੇਡ ਨੇ ਮੁੰਡਾ ਆਪਣਾ ਡਾਕਟਰ ਤਾਂ ਬਣਾ ਲਿਆ, ਪਰ ਮਰੀਜ਼ ਤਾਂ ਇਹਦੇ ਕੋਲ ਆਉਂਦਾ ਕੋਈ ਨਹੀਂ। ਉਹ ਪੀ ਐਚ ਡੀ ਡਾਕਟਰ ਨੇ। ਸੋ ਇਸ ਕਰਕੇ ਸਾਡੀਆਂ ਦਿਹਾਤ ਵਿੱਚ ਰਹਿਣ ਵਾਲਿਆਂ ਦੀਆਂ ਸਮੱਸਿਆਵਾਂ ਕੁਛ ਵੱਖਰੇ ਲੈਵਲ ਦੀਆਂ ਨੇ। ਬਾਕੀ ਕੁਛ ਗੱਲ ਮੈਂ ਕੁਛ ਕਿਤਾਬਾਂ ਬਾਰੇ ਕਰਨੀ ਚਾਹੂੰਗੀ ਕਿ ਕਿਹੜੀਆਂ ਕਿਤਾਬਾਂ ਜਿਹੜੀਆਂ ਸਾਡੀ ਲਾਇਬ੍ਰੇਰੀਆਂ ਦੇ ਵਿੱਚ ਅਵੇਲੇਬਲ ਹੋਣੀਆਂ ਚਾਹੀਦੀਆਂ ਨੇ। ਪਿਛਲੀ ਬਿਲਟੀ ਦੇ ਵਿੱਚ ਪੰਜਾਬੀ ਸਾਹਿਤ ਵੱਲੋਂ ਇੱਕ ਕਿਤਾਬ ਆਈ ਸੀ, ਜਿਹਦਾ ਪਹਿਲਾਂ ਵੀ ਇੱਥੇ ਇੱਕ ਦੋ ਵਾਰ ਨਾਮ ਲਿਆ ਗਿਆ ਹੈ, ਸਾਹਿਤ ਸੰਜੀਵਨੀ। ਬਾਕੀ ਉਹ ਇੱਕ ਐਸੀ ਕਿਤਾਬ ਆ ਕਿ ਕੋਈ ਵੀ ਲਾਇਬ੍ਰੇਰੀ ਜੇ ਉਹ ਜੇ ਉਹ ਲਾਇਬ੍ਰੇਰੀ ਦੇ ਵਿੱਚ ਉਹ ਕਿਤਾਬ ਨਹੀਂ ਹੈਗੀ ਤਾਂ ਸਮਝੋ ਵੀ ਉਹ ਕਿਤਾਬ ਲਾਇਬ੍ਰੇਰੀ ਅਧੂਰੀ ਹੈ, ਕਿਉਂਕਿ ਉਹਦੇ ਵਿੱਚ ਇਸ ਤਰ੍ਹਾਂ ਹੈ ਵੀ ਜਿਹੜਾ ਸਾਹਿਤ ਆ ਉਹ ਸਾਡੀ ਸਿਹਤ ਨੂੰ ਠੀਕ ਰੱਖਣ ਵਾਸਤੇ ਕਿਵੇਂ ਸਾਡੀ ਸਹਾਇਤਾ ਕਰ ਸਕਦਾ। ਜੰਗ ਬਹਾਦਰ ਗੋਇਲ ਜੀ ਵੈਸੇ ਵੀ ਇੱਕ ਬਹੁਤ ਅੱਛੇ ਰਾਈਟਰ ਨੇ, ਅੱਛੇ ਤੇ ਬਹੁਤ ਛੋਟਾ ਸ਼ਬਦ ਹੈ ਉਹਨਾਂ ਵਾਸਤੇ। ਜੰਗ ਬਹਾਦਰ ਗੋਇਲ ਜੀ ਨੂੰ ਪੜ੍ਹਨਾ, ਉਹਨਾਂ ਨੂੰ ਪੜ੍ਹਾਉਣਾ ਲੋਕਾਂ ਨੂੰ, ਵਿਸ਼ਵ ਸਾਹਿਤ ਦੇ ਵਿੱਚ ਕੀ ਅੱਛਾ ਹੈ ਉਹਦੇ ਬਾਰੇ ਉਹਨਾਂ ਨੇ ਪੰਜਾਬੀ ਦੇ ਵਿੱਚ ਬੜੇ ਹੀ ਅੱਛੇ ਢੰਗ ਦੇ ਨਾਲ ਲਿਖਿਆ ਹੈ। ਸੋ ਇਸ ਕਰਕੇ ਸਾਡੀਆਂ ਲਾਇਬ੍ਰੇਰੀਆਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਹੋਣੀਆਂ ਬਹੁਤ ਜ਼ਰੂਰੀ ਨੇ। ਬਾਕੀ ਇੱਕ ਸਮੱਸਿਆ ਇਹ ਆਉਂਦੀ ਹੈ ਕਿ ਜਦੋਂ ਸਾਡੇ ਕੋਲ ਪਾਠਕ ਆਉਂਦਾ ਹੈ, ਸਾਨੂੰ ਉਹਦਾ ਟੇਸਟ ਦੇਖਣਾ ਪੈਂਦਾ ਕਿ ਉਹਨੂੰ ਕਿਸ ਟੇਸਟ ਦੀ ਕਿਤਾਬ ਦੇਣੀ ਹੈ। ਹੁਣ ਕੋਈ ਸਕੂਲੀ ਬੱਚੀਆਂ ਜਿਵੇਂ ਸਾਡੇ ਕੋਲ ਆ ਜਾਂਦੀਆਂ ਨੇ, ਉਹ ਪੁੱਛਦੀਆਂ ਨੇ ਮੈਡਮ ਕਿਹੜੀ ਕਿਤਾਬ ਪੜ੍ਹੀਏ? ਮੈਂ ਸਭ ਤੋਂ ਪਹਿਲਾਂ ਉਸ ਏਜ ਦੇ ਅਕੋਰਡਿੰਗਲੀ ਉਹਨਾਂ ਨੂੰ ਪਗਡੰਡੀਆਂ ਕਿਤਾਬ ਜਿਹੜੀ ਮੈਡਮ ਬਚਿੰਤ ਕੌਰ ਜੀ ਦੀ, ਉਹ ਐਡਵਾਈਸ ਕਰਦੀ ਹਾਂ ਕਿ ਉਹਨਾਂ ਦੇ ਲੈਵਲ ਦੀ ਉਹ ਬੱਚੀਆਂ ਸਮਝ ਸਕਦੀਆਂ ਨੇ ਕਿ ਇਸ ਏਜ ਦੇ ਵਿੱਚ ਸਟਰਗਲ ਕਰਦਿਆਂ ਕਰਦਿਆਂ, ਕਿਉਂਕਿ ਪਿੰਡਾਂ ਵਾਲੀਆਂ ਲੜਕੀਆਂ ਨੂੰ ਮੈਡਮ ਬਹੁਤ ਸਮੱਸਿਆਵਾਂ ਨੇ, ਉਹ ਪੜ੍ਹਨਾ ਚਾਹੁੰਦੀਆਂ ਨੇ, ਉਹਨਾਂ ਨੂੰ ਉਸ ਤਰ੍ਹਾਂ ਦਾ ਮਾਹੌਲ ਨਹੀਂ ਮਿਲਦਾ, ਬਹੁਤ ਬੇਸਿਕ ਸਮੱਸਿਆਵਾਂ ਨੇ ਉਹਨਾਂ ਦੀਆਂ। ਸੋ ਉਹਨਾਂ ਦੇ ਵਿੱਚੋਂ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਵੀ ਆਪਾਂ ਕਿਵੇਂ, ਬਹੁਤ ਸਾਰੀਆਂ ਬੱਚੀਆਂ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਲੈ ਕੇ, ਫਿਰ ਇਸ ਤਰ੍ਹਾਂ ਦੀਆਂ ਕਿਤਾਬਾਂ ਲਈ ਉਹਨਾਂ ਨੂੰ ਗਾਈਡ ਕਰੀਦਾ। ਸ਼ਾਮ ਸੁੰਦਰ ਦੀਪਤੀ ਜੀ ਦੀਆਂ ਕਿਤਾਬਾਂ ਜ਼ਿੰਦਗੀ ਦੇ ਨਾਲ ਜੋੜਨ ਵਾਲੀਆਂ ਹੁੰਦੀਆਂ ਨੇ। ਚਾਲੀ ਦਿਨ ਇੱਕ ਕਿਤਾਬ ਆ, ਉਹ ਤਾਂ ਮੈਂ ਉਹਨੂੰ ਮੈਡੀਕਲੀ ਯੂਜ਼ ਕਰ ਰਹੀ ਹਾਂ। ਜਿੰਨਾ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਦੇ ਪੇਸ਼ੈਂਟ ਨੇ, ਮੈਂ ਉਹਨਾਂ ਨੂੰ ਕਹਿੰਦੀ ਚਾਲੀ ਦਿਨ ਕਿਤਾਬ ਦਾ ਚਾਹੇ ਤੁਸੀਂ ਇੱਕ ਚੈਪਟਰ ਹੀ ਰੋਜ਼ ਰਾਤ ਨੂੰ ਸੌਣ ਲੱਗੇ ਪੜ੍ਹ ਲਿਆ ਕਰੋ। ਸੋ ਇਸ ਕਰਕੇ ਕੁਛ ਇਹੋ ਜਿਹੀਆਂ ਕਿਤਾਬਾਂ ਨੇ ਜਿਨ੍ਹਾਂ ਦਾ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਸਾਡੀ ਲਾਇਬ੍ਰੇਰੀ 'ਚ ਹੋਣੀਆਂ ਚਾਹੀਦੀਆਂ ਨੇ। ਬਾਕੀ ਸਾਡੀ ਲਾਇਬ੍ਰੇਰੀ ਦਾ ਜਿਹੜਾ ਮਾਹੌਲ ਆ ਉਹ ਵਧੀਆ ਹੋਣਾ ਚਾਹੀਦਾ। ਇਹ ਨਹੀਂ ਕਿ ਸਾਡੇ ਆਪਣੇ ਮੂੰਹ ਤੇ ਬਾਰਾਂ ਵਜੇ ਹੋਣ ਤੇ ਲੋਕੀ ਸੋਚਣਗੇ ਵੀ ਕਿਤਾਬਾਂ ਵਾਲੇ ਲੋਕ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ। ਮੇਰੇ ਤੋਂ ਪਹਿਲਾਂ ਵੀ ਦੀਪ ਜੀ ਨੇ ਗੱਲ ਕੀਤੀ ਹੈ ਵਰਿੰਦਰ ਦੀ। ਮੈਂ ਵੀ ਜਿੱਥੇ ਵੀ ਜਾਂਦੀ ਹਾਂ ਵਰਿੰਦਰ ਦਾ ਨਾਮ ਬੜੇ ਮਾਣ ਨਾਲ ਲੈਂਦੀ ਹਾਂ। ਮੈਨੂੰ ਇਸ ਗੱਲ ਦਾ ਥੋੜ੍ਹਾ ਥੋੜ੍ਹਾ ਮਹਿਸੂਸ ਹੁੰਦਾ ਸੀ ਵੀ ਯੂਥ ਜਿਹੜਾ ਹੈ ਉਹ ਕਿਤਾਬਾਂ ਤੋਂ ਦੂਰ ਹੋ ਰਿਹਾ ਹੈ। ਯੂਥ ਨੂੰ ਕਿਤਾਬਾਂ ਦੀ, ਯੂਥ ਸਾਡੇ ਨਾਲ ਜੁੜੇ ਤਾਂ ਸਾਡੀਆਂ ਜਿਹੜੀਆਂ ਕਿਤਾਬਾਂ ਦਾ ਜਿਹੜਾ ਸੁਨੇਹਾ ਹੋਰ ਅੱਗੇ ਜਾਵੇ। ਪਰ ਵਰਿੰਦਰ ਵਰਗੇ ਜਿਹੜੇ ਲਾਇਬ੍ਰੇਰੀਅਨ ਨੇ, ਇਹਨੇ ਬੇਸਿਕ ਤੋਂ ਸ਼ੁਰੂ ਕੀਤਾ। ਮੈਨੂੰ ਪਤਾ ਜਦੋਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਇਹਨਾਂ ਕੋਲ ਕੋਈ ਇਨਫਰਾਸਟ੍ਰਕਚਰ ਵੀ ਬਹੁਤ ਵਧੀਆ ਨਹੀਂ ਸੀ। ਜਿਸ ਢੰਗ ਦੇ ਨਾਲ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੂੰ ਯੂਜ਼ ਕਰਕੇ ਇਹ ਕਿਤਾਬਾਂ ਪੜ੍ਹਾਉਂਦੇ ਨੇ ਲੋਕਾਂ ਨੂੰ ਤੇ ਉਹਨਾਂ ਦੇ ਰਿਵਿਊ ਪਾਠਕਾਂ ਤੋਂ ਹੀ ਲੈ ਕੇ, ਮੇਰੇ ਖਿਆਲ ਅੱਜ ਇਹਨਾਂ ਦੇ ਦੋਸਤ ਵੀ ਨਾਲ ਆਏ ਨੇ। ਹਾਂ, ਉਹ ਮੈਂ ਚਾਹੁੰਦੀ ਹਾਂ ਮੈਡਮ ਨੂੰ ਕਿ ਇਹਨਾਂ ਨੂੰ ਵੱਧ ਸਮਾਂ ਦੇਣ ਬੋਲਣ ਦਾ, ਕਿਉਂਕਿ ਸਾਡੇ ਸਾਰਿਆਂ ਚੋਂ ਵੀ ਜੇ ਕੋਈ ਫਸਟ ਪ੍ਰਾਈਜ਼ ਕੱਢਣਾ ਹੋਵੇ ਤਾਂ ਮੈਂ ਫਰੈਂਕਲੀ ਕਹਿੰਦੀ ਹਾਂ ਵੀ ਉਹ ਵਰਿੰਦਰ ਦੀਵਾਨਾ ਨੂੰ ਹੀ ਮਿਲਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਮਨਦੀਪ ਕੌਰ ਜੀ, ਤੁਸੀਂ ਬੜੀ ਤਫਸੀਲ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਮੈਂ ਹੁਣ ਤੱਕ ਅਸੀਂ ਜਿੰਨਿਆਂ ਤੇ ਵੀ ਨਾਮ ਲੈ ਰਹੇ ਤੇ ਮੈਂ ਕਹਿੰਦੀ ਹਾਂ ਕਿ ਜੇ ਇੱਕ ਵੀ ਦੀਵਾ ਜਗਦਾ ਹੋਏ ਨਾ ਤੇ ਉਹ ਸਾਰਿਆਂ ਨੂੰ ਰੋਸ਼ਨੀ ਕਰ ਦਿੰਦਾ।
ਹਾਂ
ਤੇ ਇੱਥੇ ਮੈਨੂੰ ਇੱਕ ਕਾਕਾ ਨਜ਼ਰ ਆ ਰਿਹਾ ਜਿਹੜਾ ਕਿ ਮੈਨੂੰ ਇਹ ਨਿਰਾਸ਼ ਨਹੀਂ ਹੋ ਰਹੀ ਕਿ ਇੱਥੇ ਜਿਹੜਾ ਪੰਜਾਬੀ ਦਾ ਭਵਿੱਖ ਹੈ ਫਿਰ ਦੀਵਾ ਜਗੂਗਾ।
ਹਾਂ ਬੱਚਾ, ਹਾਂਜੀ, ਹਾਂ ਹਾਂ
ਇਹ ਇਹਦੇ ਲਈ ਇੱਕ ਤੁਸੀਂ ਬੜੀਆਂ ਤਾੜੀਆਂ ਮਾਰ ਸਕਦੇ ਹੋ ਬੱਚੇ ਲਈ ਇੱਥੇ ਆਇਆ ਹੋਇਆ।
ਹਾਂਜੀ। ਨਾਰੰਗਵਾਲ ਪਿੰਡ ਦੀ ਲਾਇਬ੍ਰੇਰੀ ਜੇ ਪਿੰਡ ਦੇ ਵਿੱਚ ਹੈ ਤੇ ਉਹਦਾ ਤੁਸੀਂ ਅਸਰ ਵੇਖ ਸਕਦੇ ਹੋ। ਮੈਨੂੰ ਲੱਗਦਾ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਨਾਰੰਗਵਾਲ ਦਾ ਜਿਹੜਾ ਪਿੰਡ ਆ ਸਾਰੇ ਸੋਸ਼ਲ ਮੀਡੀਆ ਦੇ ਨਾਮ ਨਾਮ ਪਿੰਡ ਦਾ ਛਾਇਆ ਹੋਇਆ ਸੀ, ਕਿਉਂਕਿ ਉੱਥੋਂ ਦੇ ਨੌਜਵਾਨਾਂ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ।
ਤੁਹਾਡਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸੋਹਣੀ ਤਰ੍ਹਾਂ ਬੋਲੇ ਹੋ, ਸਾਰਾ ਬੜਾ ਤਫਸੀਲ ਨਾਲ ਸਮਝਾਇਆ।
ਉਹ ਕਿਤਾਬਾਂ ਦਾ ਹੀ ਅਸਰ ਆ ਜੀ। ਮੈਂ ਤਾਂ ਇਹ ਕਹੂੰਗੀ। ਬਹੁਤ ਸ਼ੁਕਰੀਆ ਜੀ।
ਤੇ ਅਗਲੇ ਸਾਡੇ ਸਪੀਕਰ ਨੇ ਬਲਦੇਵ ਸਿੰਘ ਗਰੇਵਾਲ ਫਾਈਲ।